ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਬਟਰਸਕੌਚ ਆਇਸ-ਕਰੀਮ ਤੇ ਇੱਕ ਗਲਾਸ ਦੁੱਧ ਪਾਵਾਂਗੇ ਤੇ ਮਲਾਈ ਪਾ ਕੇ ਤੇ ਕਸਟਰਡ ਪਾ ਕੇ ਬਣਾਵਾਂਗੇ। ਤੇ ਆ ਮੈਂ ਕਰੰਚ ਪਹਿਲੋਂ ਤਿਆਰ ਕਰਾਂਗੀ। ਸਭ ਤੋਂ ਪਹਿਲਾਂ ਆਪਾਂ ਕੈਰੀਅਮ ਕਰੰਚ ਬਣਾਵਾਂਗੇ ਤੇ ਇੱਕ ਕੱਪ ਮੈਂ ਚੀਨੀ ਪਾ ਦੇਵਾਂਗੀ। ਚੀਨੀ ਦੇ ਵਿੱਚ ਕੋਈ ਪਾਣੀ ਦੀ ਮਿਲਾਵਟ ਨਹੀਂ ਆਪਾਂ ਕਰਨੀ ਵੀ, ਚੀਨੀ ਨੂੰ ਆਪਾਂ ਖਿਲਾਰ ਦੇਵਾਂਗੇ। ਤੇ ਗੈਸ ਕਰਤਾ ਸੀ ਮੈਂ ਔਨ। ਚੀਨੀ ਸਾਡੀ ਮੈਲਟ ਹੋ ਰਹੀ, ਮੈਂ ਇਸ ਚੀਨੀ ਨੂੰ ਥੋੜ੍ਹਾ ਥੋੜ੍ਹਾ ਹਿਲਾ ਦਾਂਗੀ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਆਪਾਂ ਹਿਲਾ ਕੇ ਚੀਨੀ ਨੂੰ ਮੈਲਟ ਕਰ ਲਵਾਂਗੇ। ਇੱਕ ਚਮਚਾ ਮੈਂ ਦੇਸੀ ਘਿਓ ਪਾ ਦੇਵਾਂਗੀ। ਦੇਸੀ ਘਿਓ ਪਾ ਕੇ ਆਪਾਂ ਮਿਕਸ ਕਰ ਲਵਾਂਗੇ। ਛੋਟੇ ਛੋਟੇ ਮੈਂ ਕਾਜੂ ਦੇ ਪੀਸ ਕਰ ਲਏ ਸੀ, ਕਾਜੂ ਪਾ ਦੇਵਾਂਗੇ। ਤੁਸੀਂ ਮੂੰਗਫਲੀ ਦੀਆਂ ਗਿਰੀਆਂ ਵੀ ਪਾ ਸਕਦੇ। ਤੇ ਇੱਕ ਆਪਾਂ ਇਸ ਤਰ੍ਹਾਂ ਪਲੇਟ ਲਵਾਂਗੇ, ਪਲੇਟ ਦੇ ਵਿੱਚ ਆਪਾਂ ਘਿਓ ਲਾ ਦੇਵਾਂਗੇ। ਤੇ ਇਹ ਹੁਣ ਸਾਡਾ ਕਰੰਚ ਬਣ ਕੇ ਤਿਆਰ ਹੋ ਗਿਆ। ਮੈਂ ਫਟਾਫਟ ਪਲੇਟ ਦੇ ਵਿੱਚ ਕੱਢ ਲਵਾਂਗੀ ਤੇ ਆਪਾਂ ਪਲੇਟ ਦੇ ਵਿੱਚ ਪਾ ਦੇਵਾਂਗੇ। ਪਲੇਟ 'ਚ ਪਾ ਕੇ ਇਹਨੂੰ ਖਿਲਾਰ ਦੇਵਾਂਗੇ। ਤੇ ਇਹ ਹੁਣ ਠੰਡਾ ਰੱਖ ਦੇਵਾਂਗੇ ਆਪਾਂ। ਇੱਕ ਕੱਪ ਪਾਵਾਂਗੇ ਦੁੱਧ ਦਾ। ਦੁੱਧ ਤੁਸੀਂ ਕੋਈ ਵੀ ਲੈ ਸਕਦੇ, ਠੰਡਾ ਗਰਮ। ਦੋ ਚਮਚੇ ਪਾਉਂਗੀ ਕਸਟਰਡ ਪਾਊਡਰ। ਦੋ ਚਮਚੇ ਕਸਟਰਡ ਪਾਊਡਰ ਪਾ ਕੇ ਅੱਧਾ ਕੱਪ ਪਾਵਾਂਗੇ ਚੀਨੀ ਦਾ। ਤੇ ਹੁਣ ਇਹਨੂੰ ਮੈਂ ਮਿਕਸ ਕਰ ਲਵਾਂਗੀ ਚੰਗੀ ਤਰ੍ਹਾਂ ਕਸਟਰਡ ਪਾਊਡਰ ਪਾ ਕੇ।
ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਆ ਕਿ ਕਸਟਰਡ ਪਾਊਡਰ ਜਿਹੜਾ ਸਾਡੀ ਕੋਈ ਗੁਠਲੀ ਨਾ ਬਣੇ ਵੀ, ਤੇ ਫੇਰ ਹੀ ਆਪਾਂ ਗੈਸ ਤੇ ਚੜਾਵਾਂਗੇ। ਤੇ ਇਹ ਵਧੀਆ ਤਰੀਕੇ ਨਾਲ ਮੈਂ ਇਹਨੂੰ ਮੈਲਟ ਕਰ ਲਿਆ ਤੇ ਹੁਣ ਮੈਂ ਗੈਸ ਤੇ ਰੱਖ ਦੇਵਾਂਗੀ। ਦੁੱਧ ਨੂੰ ਆਪਾਂ ਗੈਸ ਤੇ ਰੱਖ ਦਿੱਤਾ ਤੇ ਆਪਾਂ ਇਹਨੂੰ ਹੌਲੀ ਹੌਲੀ ਮਿਕਸ ਕਰਾਂਗੇ ਲੋ ਫਲੇਮ ਤੇ ਹੀ। ਇਸ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ ਲੋ ਫਲੇਮ ਤੇ ਹੀ, ਜਿੰਨਾ ਚਿਰ ਇਹ ਗਾੜਾ ਨਹੀਂ ਹੁੰਦਾ ਵੀ। ਇਹਦੇ ਦੁੱਧ ਨੂੰ ਉਬਾਲ ਆ ਗਿਆ ਤੇ ਇਹ ਗਾੜਾ ਵੀ ਹੋ ਗਿਆ ਕਸਟਰਡ ਪਾ ਕੇ। ਤੇ ਹੁਣ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ। ਥੋੜੀ ਦੇਰ ਵਾਸਤੇ ਇਹਨੂੰ ਹੋਰ ਹਿਲਾ ਦਾਂਗੇ। ਆ ਵੇਖੋ, ਗਾੜਾ ਹੋ ਗਿਆ। ਗੈਸ ਨੂੰ ਕਰ ਦਿੰਦੇ ਬੰਦ ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਵਾਂਗੇ। ਹਾਂਜੀ, ਇੱਧਰ ਮੈਂ ਕੈਰੀਮੈਲ ਨੂੰ ਠੰਡਾ ਕਰਨ ਵਾਸਤੇ ਰੱਖਤਾ ਤੇ ਇੱਧਰ ਦੁੱਧ ਵੀ। ਤੇ ਹੁਣ ਆਪਾਂ ਪਾ ਲਵਾਂਗੇ, ਮਲਾਈ ਪਾਵਾਂਗੇ। ਮਲਾਈ ਨੂੰ ਮਿਕਸੀ 'ਚ ਪਾ ਦੇਵਾਂਗੇ, ਮਿਕਸੀ ਦੇ ਜੱਗ ਵਿੱਚ, ਤੇ ਇਹਨੂੰ ਮੈਂ ਗ੍ਰਾਈਂਡ ਕਰ ਲਵਾਂਗੀ। ਤਾਜ਼ੀ ਮਲਾਈ ਲਈ ਸੀ ਆਪਾਂ, ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ। ਹਾਂਜੀ, ਆਪਾਂ ਜਿਹੜਾ ਕੈਰਮੀਲ ਬਣਾਇਆ ਸੀ, ਆਪਾਂ ਇਹਨੂੰ ਤੋੜ ਦਿੰਨੇ ਆ। ਤੇ ਇਹ ਆਪਾਂ ਇਸ ਤਰ੍ਹਾਂ ਪੋਲੀਥੀਨ 'ਚ ਪਾ ਕੇ ਤੋੜ ਲਵਾਂਗੇ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਇਹਨੂੰ ਦਬਾ ਕੇ ਬਰੀਕ ਕਰ ਲਵਾਂਗੇ, ਜ਼ਿਆਦਾ ਵੀ ਨਹੀਂ ਬਰੀਕ ਕਰਨਾ ਆਪਾਂ। ਤੇ ਹੁਣ ਮੈਂ ਪਲੇਟ 'ਚ ਕੱਢ ਲਵਾਂਗੀ।
ਜਿਹੜਾ ਸਾਡੇ ਕੋਲ ਮੋਟਾ ਰਹਿ ਗਿਆ, ਆਪਾਂ ਇਹਨੂੰ ਵੀ ਬਰੀਕ ਕਰ ਲਵਾਂਗੇ। ਬਸ ਇਸ ਤੋਂ ਜ਼ਿਆਦਾ ਆਪਾਂ ਬਰੀਕ ਨਹੀਂ ਕਰਨਾ। ਦੁੱਧ ਸਾਡਾ ਠੰਡਾ ਹੋ ਗਿਆ ਤੇ ਹੁਣ ਮੈਂ ਮਿਕਸੀ ਜੱਗ 'ਚ ਪਾ ਦੇਵਾਂਗੀ, ਜਿਹ 'ਚ ਮੈਂ ਗ੍ਰਾਈਂਡ ਕੀਤੀ ਸੀ ਮਲਾਈ। ਗਰਮ ਨਹੀਂ ਪਾਉਣਾ, ਆਪਾਂ ਠੰਡਾ ਕਰਕੇ ਪਾਵਾਂਗੇ। ਤੇ ਹੁਣ ਇਹਨੂੰ ਮੈਂ ਫੇਰ ਇੱਕ ਵਾਰੀ ਗ੍ਰਾਈਂਡ ਕਰ ਲਵਾਂਗੀ। ਦੁੱਧ ਨੂੰ ਆਪਾਂ ਗ੍ਰਾਈਂਡ ਕਰ ਲਿਆ। ਤੇ ਇਹ ਦੁੱਧ ਵੇਖੋ, ਜਿਸ ਤਰ੍ਹਾਂ ਦਾ ਆਪਾਂ ਨੂੰ ਮੁਲਾਇਮ ਇੱਕਦਮ ਚਾਹੀਦਾ ਸੀ, ਉਹ ਉਸ ਤਰ੍ਹਾਂ ਦਾ ਕਰ ਲਿਆ। ਤੇ ਹੁਣ ਆਪਾਂ ਜਿਹੜਾ ਕਰੰਚ ਰੈਡੀ ਕੀਤਾ ਸੀ, ਕਰੰਚ ਨੂੰ ਮਿਕਸ ਕਰ ਦੇਵਾਂਗੇ। ਤੇ ਇਹ ਮਿਕਸ ਕਰ ਦੇਵਾਂਗੇ ਆਪਾਂ। ਤੇ ਮੈਂ ਇੱਕ ਬਾਕਸ ਲਿਆ, ਮੈਂ ਉਹਦੇ ਵਿੱਚ ਦੁੱਧ ਨੂੰ ਐਡ ਕਰ ਦੇਵਾਂਗੀ। ਇਹ ਹੁਣ ਮੈਂ ਪੰਜ ਛੇ ਘੰਟੇ ਮੈਂ ਫਰਿੱਜ 'ਚ ਰੱਖ ਦੇਵਾਂਗੀ ਤੇ ਫਿਰ ਆਪਾਂ ਇੱਕ ਵਾਰੀ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਤੇ ਫਿਰ ਬਹੁਤ ਵਧੀਆ ਸਾਡੀ ਬਾਜ਼ਾਰ ਵਰਗੀ ਆਈਸਕ੍ਰੀਮ ਬਣ ਕੇ ਤਿਆਰ ਹੋਏਗੀ। ਹਾਂਜੀ, ਸਾਡੀ ਆਈਸਕ੍ਰੀਮ ਆਪਾਂ ਖੋਲ ਕੇ ਦੇਖ ਲੈਂਦੇ ਹਾਂ ਆਈਸਕ੍ਰੀਮ ਨੂੰ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਆਈਸਕ੍ਰੀਮ ਸਾਡੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਬੋਲ 'ਚ ਕੱਢ ਲਵਾਂਗੇ। ਤੇ ਮੈਂ ਇਸ ਆਈਸਕ੍ਰੀਮ ਦਾ ਗੋਲ ਗੋਲ ਰੋਲ ਕਰ ਦਵਾਂਗੀ। ਤੇ ਉੱਪਰ ਆਪਾਂ ਕੈਰਮਲ ਪਾ ਦੇਵਾਂਗੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।